ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਭ ਦੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਅੱਜ ਪ੍ਰਭਵੀਰ ਜੀ ਨੇ ਕਰੀ ਸੀਗੀ ਚਿਚੜੀਆਂ ਲਈ ਦਵਾਈ। ਵੈਸੇ ਤਾਂ ਆਪਾਂ ਕਰਦੇ ਹੁੰਦੇ ਆ ਇੰਜੈਕਸ਼ਨ ਹੀ ਲਾਉਣੇ ਹੁੰਦੇ ਆ ਆਪਾਂ ਮੋਸਟਲੀ, ਤੇ ਅੱਜ ਇਹ ਨਾ ਆਪਾਂ ਕਰੀ ਸੀਗੀ ਦਵਾਈ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਪ੍ਰੋਬਲਮ, ਹੁਣ ਪਤਾ ਹੀ ਆ ਨਾ ਸਾਰਿਆਂ ਨੂੰ, ਗਰਮੀ ਦੇ ਵਿੱਚ ਤਾਂ ਚਿਚੜੀਆਂ ਦੀ ਪ੍ਰੋਬਲਮ ਸਾਰਿਆਂ ਨੂੰ ਮੋਸਟਲੀ ਫੇਸ ਕਰਨੀ ਪੈਂਦੀ ਆ, ਜਿਨ੍ਹਾਂ ਦੇ ਵੀ ਪਸ਼ੂ ਹੈਗੇ ਨੇਗੇ। ਤੇ ਬਟ ਆਪਣੇ ਜ਼ਿਆਦਾਤਰ ਹੈ ਨਹੀਂ ਗੀ, ਇੰਨੀ ਪ੍ਰੋਬਲਮ ਨਹੀਂ ਹੈਗੀ ਗੀ। ਆਪਣੇ ਗਾਵਾਂ ਦੀ ਹੈ ਥੋੜ੍ਹੀ ਮੋਟੀ ਆ, ਬਟ ਬਾਹਲੀ ਨਹੀਂ ਹੈਗੀ ਗੀ। ਮੱਝਾਂ ਦੇ ਤਾਂ ਆਪਣੇ ਬਿਲਕੁਲ ਹੀ ਪ੍ਰੋਬਲਮ ਨਹੀਂ ਹੈਗੀ ਗੀ ਇਹ। ਤੇ ਆਪਾਂ ਸਾਰੀ ਇਨਫੋਰਮੇਸ਼ਨ ਲਵਾਂਗੇ ਪ੍ਰਭ ਤੋਂ, ਅੱਗੇ ਡਿਟੇਲ ਨਾਲ ਗੱਲ ਕਰਦੇ ਆ ਵੀ ਕੀ ਡੋਜ਼ ਆ, ਕਿੰਨੀ ਮਾਤਰਾ ਦੇ ਵਿੱਚ ਲੈਣੀ ਆ। ਪ੍ਰਭ, ਅੱਜ ਆਪਾਂ ਦਵਾਈ ਲਾਉਂਦੇ ਆ ਚਿਚੜੀਆਂ ਲਈ।
ਹਾਂ, ਇਹਦੇ ਨਾ ਉਹ ਸੀਗਾ, ਇਹ ਗਾਂ ਆਪਣੀ ਦੇਖੋ ਸੂਈ ਹੋਈ ਹੈਗੀ ਜਿਹੜੀ ਬਰਕਤ ਦੀ ਮੋਮ।
ਹਾਂ, ਬਰਕਤ ਦੀ ਮੋਮ ਹੈ।
ਇਹ ਗਾਂ ਗੀ ਲਿੱਸੀ ਸੀਗੀ ਨਾ ਦੇਖ, ਇਹਦੇ ਤਾਂ ਹੀ ਆਪਾਂ ਇੰਜੈਕਸ਼ਨ ਨਹੀਂ ਲਾਇਆ।
ਹੂੰ
ਕਈ ਵਾਰੀ ਜਿਹੜਾ ਆਪਾਂ ਚਿਚੜੀਆਂ ਵਾਲਾ ਟੀਕਾ ਲਾ ਦਿੰਦੇ ਆ ਹਨਾ, ਆਈਵਰਮੈਕਟਨ ਲਾਉਣੇ ਆ,
ਹੂੰ ਹੂੰ
ਜਾਂ ਸਵਾਈ
ਉਹਦੀ ਵਾਰ ਨਾ ਕਈ ਵਾਰੀ ਪਸ਼ੂ ਸਟ੍ਰੈਸ ਲੈ ਜਾਂਦਾ ਹੈਗਾ।
ਅੱਛਾ,
ਤੇ ਇਹਦੇ ਆਪਾਂ ਨਾ ਉਹ ਲਾਇਆ ਨਹੀਂ ਸੀਗਾ, ਤੇ ਇਹਦੇ ਆ ਹਜੇ ਲੂਈ ਝਾੜੀ ਜਾਂਦੀ ਆ, ਹੁਣ ਇਹਨੂੰ ਪਾਊਡਰ ਪੂਡਰ ਮਿਲੀ ਜਾਂਦਾ ਹੈਗਾ।
ਠੀਕ ਹੈ।
ਤੇ ਲੂਈ ਕਰਕੇ ਪਤਾ ਨਹੀਂ ਲੱਗਿਆ, ਇਹਦੇ ਵਿੱਚ ਨਾ ਬਰੀਕ ਬਰੀਕ ਚਿਚੜੀਆਂ ਸੀ,
ਹੂੰ
ਰੇਵੇ ਦੇ ਸੰਨਾਂ ਚ ਹੈਗੇ ਨੇ ਦਸ।
ਤੇ ਇਹਦੇ ਬਰੀਕ ਬਰੀਕ ਚਿਚੜੀਆਂ ਸੀਗੀਆਂ, ਆਪਾਂ ਤਾਂ ਕਰਕੇ ਇਹਦੇ ਲਾਈ ਹੈਗੀ ਦਵਾਈ। ਤੇ ਚਿਚੜੀਆਂ ਦਾ ਬਹੁਤ ਜ਼ਿਆਦਾ ਬਈ ਐਚ ਐਫ ਗਾਂ ਚ ਤਾਂ ਬਹੁਤ, ਗਾਂ ਚਾਹੇ ਮੱਝ ਚੱਲੋ ਹਨਾ, ਦੇਖੋ ਤੰਗ ਤਾਂ ਕਰਦੀਆਂ, ਦੰਦੀਆਂ ਵੱਢਦੀਆਂ ਨੇਗੀਆਂ ਇਹ, ਮੱਖੀ ਮੱਛਰ ਹੋ ਗਿਆ, ਚਿਚੜੀਆਂ ਹੋ ਗਈਆਂ।
ਠੀਕ। ਹੂੰ
ਪਰ ਐਚ ਐਫ ਗਾਂ ਦਾ ਤਾਂ ਬਈ ਬਹੁਤ ਜ਼ਿਆਦਾ, ਐਚ ਐਫ ਹੋ ਗਈ, ਜਰਸੀ ਹੋ ਗਈ, ਇਹਨਾਂ ਦਾ ਬਹੁਤ ਖਿਆਲ ਰੱਖਣਾ ਪੈਂਦਾ।
ਭਾਵੇਂ ਕ੍ਰਾਸ ਬੀਜ ਲੈਣਾ।
ਇਹਦੇ ਨਾਲ ਆਹ ਗਾ ਚਿਚੜੀਆਂ ਨੇਗੀਆਂ ਜਿਹੜੀਆਂ, ਚਿਚੜੀਆਂ ਨਾਲ ਸਾਰਿਆਂ ਤੋਂ ਵੱਡੀ ਗੱਲ ਤਾਂ ਇੱਕ ਤਾਂ ਥਲੇਰੀਆ ਹੁੰਦਾ ਜਿਹੜਾ, ਜਿਵੇਂ ਹੁਣ ਮੌਸਮ ਬਦਲੀ ਜਾਂਦਾ, ਥਲੇਰੀਆ ਤੇ ਇੱਕ ਬਬੀਸ਼ੀਏ ਦਾ ਰੋਗ ਹੁੰਦਾ, ਜਿਹਨੂੰ ਆਪਣੇ ਪੰਜਾਬੀ ਕਹਿੰਦੇ ਆ ਵੀ ਗਾਂ ਸਾਡੀ ਖੂਨ ਮੂਤ ਗਈ।
ਹੂੰ
ਉਹ ਬਬੀਸ਼ੀਆ ਬਬੀਸ਼ੀਏ ਦਾ ਰੋਗ ਬਹੁਤ ਜ਼ਿਆਦਾ ਆਉਂਦਾ ਹੈਗਾ।
ਅੱਛਾ। ਹੂੰ
ਤੇ ਇਹਦੇ ਹੁਣ ਲੱਗ ਰਹੀਆਂ ਸੀਗੀਆਂ ਬਰੀਕ ਬਰੀਕ, ਆਪਾਂ ਵਰਤਦੇ ਹੁੰਦੇ ਆ ਜਦੋਂ ਕੋਈ ਐਂ ਲੱਗ ਜੇ, ਵੈਸੇ ਆਪਾਂ ਇੰਜੈਕਸ਼ਨ ਲਾ ਦਿੰਨੇ ਹੁੰਨੇ ਆਗੇ, ਐਲੇ ਲਾਈਦਾ ਗਾ, ਤਿੰਨ ਮਹੀਨਿਆਂ ਦਾ ਰਿਜ਼ਲਟ ਹੁੰਦਾ। ਹੁਣ ਆਪਾਂ ਇਹਦੇ ਅੱਜ ਤਾਂ ਲਾਤੀ, ਹੁਣ ਇਹ ਗਾਂ ਵਧੀਆ ਸੈੱਟ ਹੈਗੀ ਆਪਣੀ।
ਹੂੰ
ਤੇ ਇਹਦੇ ਹੁਣ ਆਪਾਂ ਐਲੇ ਲਾਵਾਂਗੇ ਦਸ ਐਮ ਐਲ, ਤਿੰਨ ਮਹੀਨੇ ਕੁਛ ਨਹੀਂ ਲੱਗਦਾ ਮੁੜ ਕੇ ਇਹਦੇ ਸਬ ਕੱਟ ਲੱਗ ਜਾਂਦਾ, ਮਤਲਬ ਕਿ ਉੱਪਰਲੀ ਚਮੜੀ 'ਚ ਲੱਗਦਾ ਗਾ, ਤੇ ਉਹ ਲਾਵਾਂਗੇ।
ਠੀਕ ਹੈ। ਹੂੰ
ਤੇ ਜੇ ਬਈ ਕਿਸੇ ਦੇ ਇਸ ਤਰ੍ਹਾਂ ਜਿਵੇਂ ਕੋਈ ਐ ਚਿਚੜੀਆਂ ਜ਼ਿਆਦੇ ਕਿੰਨੀਆਂ ਮਰਜ਼ੀ ਹੋਣ, ਜ਼ਿਆਦੇ ਆ ਵੀ ਜਾਣ, ਆਪਾਂ ਵਰਤਦੇ ਹੁੰਦੇ ਆ ਬਿਟਰਾਜ ਦਵਾਈ, ਬਿਰਟਰਾਜ ਵੀਰਵੈਕ ਕੰਪਨੀ ਦੀ।
ਵਿਟਰਾਜ ਵਿਟਰਾਜ। ਅੱਛਾ,
ਸਾਰਿਆਂ ਨਾਲੋਂ ਪਹਿਲੀ ਗੱਲ ਇਹਦਾ ਇੱਕ ਸੁੱਖ ਇਹ ਵਾਲਾ ਵਧੀਆ ਗਾ ਵੀ ਇਹ ਲੜਦੀ ਨਹੀਂ, ਇਹ 'ਚ ਸੈਪਰ ਨਹੀਂ ਹੁੰਦੀ। ਬਿਟਰਾਜ ਲਾਉਨੇ ਹੁੰਦੇ ਹੈਗੇ ਆਪਾਂ ਵੀਰਵੈਕ ਕੰਪਨੀ ਦੀ। ਇਹਦੀ ਡੋਜ਼ ਹੈਗੀ ਜਿਹੜੀ ਇੱਕ ਲੀਟਰ ਪਾਣੀ 'ਚ ਦੋ ਐਮ ਐਲ ਦਵਾਈ ਪੈਂਦੀ ਆ ਇਹ।
ਠੀਕ ਹੈ।
ਤੇ ਇੱਕ ਬਈ ਤੁਸੀਂ ਨਾ ਇਹ ਵਰਤਣ ਲੱਗੇ ਇੱਕ ਹੋਰ ਖਿਆਲ ਰੱਖਿਆ ਕਰੋ, ਜਿਹੜੀ ਦਾ ਆਪਾਂ ਮਾਰਦੇ ਆ ਫੁਹਾਰੇ ਨਾਲ ਜਾਂ ਢੋਲੀ ਨਾਲ ਦਵਾਈ ਗਾਵਾਂ ਦੇ, ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਉਹ ਦੇਖੋ ਐ ਵਾਲਾਂ 'ਚ ਵੜਦੀ ਨਹੀਂ ਹੈਗੀ, ਪਾਣੀ ਉੱਤੋਂ ਤਿਲਕ ਜਾਂਦਾ। ਜਿਵੇਂ ਹੁਣ ਆਹ ਦੇਖੋ ਉੱਤੋਂ ਤਿਲਕੀ ਜਾਂਦਾ, ਜਿੱਥੇ ਤਾਂ ਆਪਾਂ ਐ ਘਸਾਤਾ ਇਹ ਚਮੜੀ 'ਚ ਵੜ ਗਿਆ ਪਾਣੀ, ਤੇ ਨਹੀਂ ਉਹ ਵਿੱਚ ਚਿਚੜੀਆਂ ਰਹਿ ਜਾਂਦੀਆਂ, ਉੱਤੋਂ ਐਂ ਤਿਲਕ ਜਾਂਦਾ।
ਹੂੰ
ਫੇਰ ਇੱਕ ਗੱਲ ਅਸੀਂ ਹੋਰ ਦੇਖੀ ਆ ਪਰਤਿਆ ਕੇ, ਜਿਹੜੀ ਆਪਾਂ ਛਿੜਕਦੇ ਆ ਢੋਲੀ ਨਾਲ, ਉਹਦੇ ਨਾਲ ਚਿਚੜੀਆਂ ਮਰਦੀਆਂ ਨਹੀਂ, ਥੱਲੇ ਲੈ ਜਾਂਦੀਆਂ, ਥੱਲੇ ਤੁਰੀਆਂ ਫਿਰਦੀਆਂ।
ਹੂੰ
ਜਿਹੜਾ ਐ ਆਪਾਂ ਕੱਪੜਾ ਮਾਰਤਾ, ਇਹ ਕੱਲ ਤੱਕ ਸਾਰੀਆਂ ਮਰ ਜਾਣਗੀਆਂ, ਤੇ ਕੱਲ ਨੂੰ ਜਦੋਂ ਨਮਾਈ ਗਾਂ ਬੁਰਸ਼ ਮਾਰਿਆ, ਉਦੋਂ ਜਿਹੜੀਆਂ ਕੋਈ ਹੋਈਆਂ ਸਾਰੀਆਂ ਮਰ ਕੇ ਥੱਲੇ ਡਿੱਗ ਪੈਣਗੀਆਂ ਇਹ।
ਤੇ ਉਦੋਂ ਇਹ ਵਰਤ ਲਿਆ ਕਰੋ।
ਠੀਕ।
ਵਿਟਰਾਜ ਦਾ ਬਈ ਪੂਰਾ ਵਧੀਆ ਰਿਜ਼ਲਟ ਆ। ਫੇਰ ਇੱਕ ਇਹਦਾ ਹੋਰ ਵੀ ਚੱਕਰ ਹੈਗਾ, ਜੇ ਇਹਨੂੰ ਪਸ਼ੂ ਦੇਖੋ ਮਾੜਾ ਮੋਟਾ ਚੱਟ ਵੀ ਲਵੇ ਤਾਂ ਇਹਦਾ ਕੋਈ ਐਡਾ ਖਤਰਾ ਨਹੀਂ ਹੈਗਾ ਗਾ।
ਹੂੰ।
ਤੇ ਜ਼ਿਆਦਾਤਰ ਤਾਂ ਚਲੋ ਬਈ ਗੌਰ ਤਾਂ ਰੱਖਣਾ ਆਪਦਾ ਜ਼ਰੂਰੀ ਫਰਜ਼ ਆ ਹੈਗਾ ਤਾਂ ਕੋਈ ਵੀ ਆ। ਦੇਖੋ ਆ ਹੈਗੀ ਤਾਂ ਇਹ ਸਪਰੇਅ ਹੀ ਹੈਗੀ ਇੱਕ ਹਿਸਾਬ ਦੀ, ਜਦੋਂ ਹੁਣ ਇਹ ਜੀਵ ਜੰਤੂ ਨੇਗੇ, ਚਿਚੜੀਆਂ ਵੀ ਜੀਵ ਹੀ ਨੇਗੇ ਜਿਨ੍ਹਾਂ ਨੂੰ ਮਾਰੂਗੀ, ਤੇ ਉਹ ਉਦੋਂ ਲਾ ਲਿਆ ਕਰੋ।
ਹੂੰ।
ਜਿਵੇਂ ਹੁਣ ਆ ਗਾਂਈ ਨੂੰ ਦਾਣਾ ਪਾਇਆ ਹੋਇਆ, ਫੀਡ 'ਚ ਵਿਅਸਤ ਹੈਗੀ, ਇਹ ਆਪਦਾ ਖਾਣ 'ਚ ਰੁੱਝੀ ਹੋਈ ਹੈਗੀ, ਆ ਉੱਤੋਂ ਪੱਖਾ ਚੱਲੀ ਜਾਂਦਾ, ਦਸ ਪੰਦਰਾਂ ਮਿੰਟਾਂ 'ਚ ਗਾਂ ਜਮਾਂ ਸੁੱਕ ਜੂਗੀ ਤੇ ਪੂਰਾ ਵਧੀਆ ਰਿਜ਼ਲਟ ਹੈ।
ਠੀਕ ਹੈ।
ਤੇ ਬਾਕੀ ਬਾਈ ਹੁਣ ਜਦੋਂ ਮੌਸਮ ਬਦਲਦਾ, ਹੁਣ ਚਿਚੜੀਆਂ ਦਾ ਬਹੁਤ ਜ਼ਿਆਦਾ ਅਟੈਕ ਆ, ਤੇ ਇਹ ਸਾਰੇ ਭਰਾ ਨਾ ਪੂਰੀ ਫੁੱਲ ਜ਼ਿਆਦੇ ਬਾਈ ਕੇਅਰ ਰੱਖੋ ਇਹ ਚੀਜ਼ ਦੀ। ਜਦੋਂ ਚਿਚੜੀਆਂ ਪੈ ਗਈਆਂ ਇਹਨਾਂ ਤੋਂ ਥਲੇਰੀਆ ਤੇ ਐਨਾਪਲਾ ਬਬੇਸ਼ੀਆ, ਥਲੇਰੀਆ ਹੋ ਗਿਆ, ਬਬੇਸ਼ੀਆ, ਐਨਾਪਲਾਜ਼ਮਾ ਵੀ ਗਾਈਆਂ ਨੂੰ ਇਹ ਬਿਮਾਰੀ ਥੋੜੀ ਜਿਹੀ ਵੱਧ ਆਉਂਦੀ ਹੈਗੀ।
ਹੂੰ।
ਕਿਉਂ ਇਹ ਜਦੋਂ ਆਹ ਕਰਦੀਆਂ ਨੇਗੀਆਂ, ਇਹ ਦੰਦੀ ਵੱਢਦੀਆਂ ਨੇਗੀਆਂ ਤਾਂ ਖੂਨ 'ਚ ਜਾਂਦਾ ਗਾ, ਉਹ ਤੋਂ ਬੈਕਟੀਰੀਆ ਫੈਲ ਜਾਂਦਾ ਗਾ, ਗਾਈਆਂ ਬਾਹਲੀਆਂ ਜ਼ਿਆਦਾ ਬਿਮਾਰ ਹੁੰਦੀਆਂ ਨੇਗੀਆਂ ਚਿਚੜੀਆਂ ਦਾ। ਇਹ ਚੀਜ਼ ਦਾ ਜ਼ਰੂਰ ਖਿਆਲ ਰੱਖਿਆ ਕਰੋ, ਦਵਾਈ ਦਵੂਈ ਮਾਰ ਕੇ ਰੱਖੋ। ਤੇ
ਤੇ ਭਰਾਵੇ ਇਕੱਲੀ ਬਸ ਮਤਲਬ ਹੁਣ ਜਿਹੜੀ ਆ ਬੱਠਲ 'ਚ ਦਵਾਈ ਪਾਈ ਹੈ, ਇਕੱਲੀ ਗਾਂ ਗਾਂ ਤੇ ਲੱਗਣੀ ਹੈ ਕਿ ਮੱਝਾਂ ਵਾਸਤੇ ਵੀ ਕਰ ਸਕਦੇ ਆ?
ਮੱਝਾਂ ਤੇ ਵੀ ਕਰ ਸਕਦੇ ਆ, ਕੋਈ ਚੱਕਰ ਨਹੀਂ।
ਛੋਟੇ ਕੱਟੂਆਂ ਤੇ ਬਈ।
ਆਪਣੇ ਮੱਝਾਂ ਦੇ ਤਾਂ ਵੈਸੇ ਹੈ ਨਹੀਂ, ਜੇ ਕਿਸੇ ਦੇ ਹੋਏ ਤੇ ਕੱਪੜਾ ਮਾਰ ਦਾਂਗੇ। ਹੁਣ ਅਸੀਂ ਆਹ ਪਾਈ ਰੱਖੀ ਸੀਗੀ ਵੀ ਜਿਹੜੀ ਦੇ ਜੇ ਕਿਸੇ ਦੇ ਲੱਗਿਆ ਵੀ ਹੈਗੀਆਂ ਨੇ ਤਾਂ ਲਾ ਦਾਂਗੇ।
ਠੀਕ ਹੈ। ਛੋਟੇ ਜਾਨਵਰਾਂ ਦੇ ਵੀ ਮਾਰ ਸਕਦੇ?
ਛੋਟਾਂ ਦੇ ਵੀ, ਹਾਂ, ਛੋਟਿਆਂ ਦੇ ਵੀ ਮਾਰ ਸਕਦੇ ਆ। ਛੋਟੇ ਬੱਚਿਆਂ ਦੇ ਥੋੜਾ ਜਿਹਾ ਐਂ ਆ ਵੀ ਜਦੋਂ ਛੋਟਿਆਂ ਦੇ ਨਾ ਬਈ ਕੋਈ ਵੀ ਆ, ਚਾਹੇ ਚਿਚੜੀਆਂ ਵਾਲੀ ਦਵਾਈ ਛਿੜਕਦੇ ਹੋ, ਚਾਹੇ ਐਵਰਮੈਕਟਨ ਆਪਾਂ ਟੀਕਾ ਲਾਉਨੇ ਆ, ਉਦੋਂ ਛੋਟੇ ਬੱਚਿਆਂ ਨੂੰ ਪੰਜ ਸੱਤ ਦਿਨ ਲੀਵਰ ਟੌਨਿਕ ਨਾਲ ਜ਼ਰੂਰ ਦਿਆ ਕਰੋ।
ਹੂੰ।
ਥੋੜੀ ਜਿਹੀ ਤਾਂ ਇਹ ਦਵਾਈ ਦੀ ਸਮੈਲ ਨਾਲ ਨਾ ਛੋਟੇ ਬੱਚੇ ਡਪਟ ਜੀ ਮੰਨਣ ਲੱਗ ਜਾਂਦੇ, ਜਿਵੇਂ ਆਪਣਾ ਲੀਵਰ ਤੇ ਇਫੈਕਟ ਜਾਂ ਹੁੰਦਾ ਹੁੰਦਾ, ਬੱਚੇ ਇਸ ਤਰ੍ਹਾਂ ਕਰਨ ਲੱਗ ਜਾਂਦੇ ਨੇ। ਨਾਲ ਪੰਜ ਸੱਤ ਦਿਨ ਲੀਵਰ ਟੌਨਿਕ, ਜਿਵੇਂ ਹੁਣ ਆਪਾਂ virbac ਦਾ ਬਰੂਟੋਨ ਵਰਤਦੇ ਆਂਗੇ, ਉਹ ਦਸ ਪੰਦਰਾਂ ਐਮ ਐਲ ਛੋਟੇ ਬੱਚੇ ਨੂੰ, ਜੇ ਵਾਹਵਾ ਵਧੀਆ ਵੱਡਾ ਗਾ ਤਾਂ ਵੀਹ ਪੱਚੀ ਐਮ ਐਲ ਉਹ ਦੇ ਦਿਆ ਕਰੋ।
ਠੀਕ ਹੈ। ਹੂੰ। ਠੀਕ।
ਬਾਕੀ ਵੱਡੇ ਪਸ਼ੂਆਂ ਨੂੰ ਤਾਂ ਕੋਈ ਐਡਾ ਚੱਕਰ ਹੀ ਨਹੀਂ ਹੈਗਾ ਗਾ। ਵੱਡੇ ਪਸ਼ੂ
ਬਾਕੀ ਇਹ ਵੀ ਜਿਵੇਂ ਹੁਣ ਅੱਜ ਲਾਤੀ, ਇਦੋਂ ਬਾਅਦ ਕੋਈ ਨਮਾਉਣਾ ਤਾਂ ਨਹੀਂ ਹੈਗਾ ਇਹਨਾਂ ਨੂੰ ਕੋਈ?
ਨਮਾਵਾਂਗੇ ਤਾਂ ਹੁਣ ਹੈਗੇ, ਕੱਲ ਨੂੰ ਨਮਾਵਾਂਗੇ ਇਹਨੂੰ ਆਪਾਂ।
ਬਸ ਕੱਲ ਅਗਲੇ ਦਿਨ ਨਮਾ ਦੇ।
ਅਗਲੇ ਦਿਨ ਚਾਹੇ ਪੰਜ ਸੱਤ ਘੰਟੇ ਲੰਘਾ ਕੇ ਨਮਾ ਦਿਓ, ਜਿਵੇਂ ਸਵੇਰੇ ਦਵਾਈ ਲਾਤੀ ਸ਼ਾਮ ਨੂੰ ਨਮਾ ਦਿਓ। ਨਮਾਉਣਾ ਤਾਂ ਚਲੋ ਜ਼ਰੂਰੀ ਆ, ਹੈਗੀ ਤਾਂ ਸਪਰੇਅ ਹੀ ਆ। ਕਈ ਵਾਰੀ ਇੱਕ ਦੂਜਾ ਪਸ਼ੂ ਇੱਕ ਦੂਜੇ ਨੂੰ ਚੱਟਣ ਲੱਗ ਜਾਂਦਾ, ਉਦੋਂ ਜੀਭਾਂ ਮਾਰੀ ਜਾਂਦੀਆਂ ਰਹਿੰਦੀਆਂ
ਠੀਕ। ਵੀ
ਬਸ ਇਹਦਾ ਇਹ
ਨੇਗੀਆਂ।
ਉਹ ਬਸ ਇਹ ਲੜਦੀ ਹੈ ਨਹੀਂ ਦਵਾਈ ਇਹਨਾਂ ਦੇ।
ਸੁੱਖ
ਹਾਂ, ਇਹਦੇ ਇਹਦਾ ਆਹ ਵਾਲਾ ਸੁੱਖ ਆ, ਇਹ ਲੜਦੀ ਨਹੀਂ। ਨਹੀਂ ਆਪਾਂ ਆਮ ਨਾਰਮਲ ਆਪਣੇ ਕੀ ਕਰਦੇ ਹੈਗੇ, ਦੇਖੋ ਮੈਡੀਕਲ ਤੋਂ ਲਿਆਉਂਦੇ ਆ, ਜਦੋਂ ਤੜਫਣ ਲੱਗ ਜਾਂਦੀਆਂ ਫਿਰ ਕਹਿੰਦੇ ਭਾਈ ਸਿਲਵਰ ਜਿਹੀ ਵਾਲੀ ਸੀਸੀ ਛਿੜਕੀ ਸੀ, ਉਹ 'ਚ ਸੈਪਰ ਹੁੰਦੀ ਆ ਤੇ ਉਹਦੀ ਡੋਜ਼ ਥੋੜੀ ਜਿਹੀ ਜ਼ਿਆਦਾ ਹੁੰਦੀ ਆ, ਉਹਦੇ ਨਾਲ ਲੜਦੀ, ਉਹ ਤੜਫਦੀਆਂ ਬਾਹਲਾ ਨੇਗੇ ਪਸ਼ੂ।
ਹੂੰ। ਠੀਕ ਹੈ। ਤੇ ਇਹ ਭਰਾ ਵੀ ਈਜ਼ਲੀ ਮੈਡੀਕਲ ਸਟੋਰ ਤੋਂ ਮਿਲ ਜਾਂਦੀ ਹੈ?
ਕਿਸੇ ਵੀ ਤੋਂ, ਕਿਸੇ ਹਰੇਕ ਮੈਡੀਕਲ ਤੇ ਉਪਲਬਧ ਹੀ ਹੁੰਦੀ ਆ। virbac company ਬਈ ਵਧੀਆ ਕੰਪਨੀਆਂ ਨੇਗੀਆਂ ਇਹ, ਤਿੰਨ ਚਾਰ ਕੰਪਨੀਆਂ ਦੀ ਵਧੀਆ ਦਵਾਈ ਆਉਂਦੀ ਆ।
ਠੀਕ ਹੈ। ਤੇ ਇੱਕ ਇਹਦੀ ਬਸ ਦੁਬਾਰਾ ਥੋੜੀ ਜਿਹੀ ਦੱਸ ਦੇ ਵੀ ਕਿੰਨੇ ਪਾਣੀ 'ਚ ਲੈਣਾ।
ਇੱਕ ਲੀਟਰ ਪਾਣੀ 'ਚ ਦੋ ਐਮ ਐਲ ਦਵਾਈ ਪਾਓ ਬਈ, ਤੇ ਸਾਫ਼ ਪਾਣੀ 'ਚ ਆ ਤਾਂ ਚਲੋ ਹੁਣ ਗਾਂ ਦੇ ਨਾ ਕੱਪੜਾ ਮਾਰੀ ਜਾਂਦੇ ਆਪਾਂ, ਉਹੀ ਕੱਪੜਾ ਵਿੱਚ ਡੁੱਬੀ ਜਾਂਦਾ, ਚਲੋ ਐਂ ਤਾਂ ਹੋ ਜਾਂਦਾ।
ਹੂੰ।
ਸਾਫ਼ ਪਾਣੀ 'ਚ ਇੱਕ ਲੀਟਰ ਪਾਣੀ 'ਚ ਦੋ ਐਮ ਐਲ ਦਵਾਈ ਦੀ ਡੋਜ਼ ਹੁੰਦੀ ਆ, ਤੇ ਕੱਪੜੇ ਨਾਲ ਐ ਵਧੀਆ ਲਾ ਦੇ, ਕੁਛ ਨਹੀਂ ਰਹਿੰਦਾ ਬਈ, ਨਾ ਕੋਈ ਚਿਚੜੀ ਨਾ ਕੋਈ ਜੂੰ ਜਾਂ।
ਠੀਕ ਹੈ। ਮਤਲਬ ਮਰ ਕੇ ਆਪਣੇ ਆਪ ਡਿੱਗ ਜਾਂਦੀਆਂ ਥੱਲੇ?
ਹਾਂ, ਮਰ ਕੇ ਹੁਣ ਜਦੋਂ ਬਸ ਇਹ ਮਰ ਜਾਣਗੀਆਂ, ਕੱਲ ਨੂੰ ਨਮਾਤੀ ਇਹ ਥੱਲੇ ਲੈ ਜਾਣਗੀਆਂ।
ਠੀਕ ਹੈ।
ਹਾਂਜੀ।
ਠੀਕ ਹੈ ਪ੍ਰਭ, ਓਕੇ।
ਓਕੇ।
ਤੁਸੀਂ ਦੇਖ ਸਕਦੇ ਹੋਗੇ ਆਪਾਂ ਨਾਲੇ ਈਵਨ ਹਾਲੇ ਪੱਖੇ ਆਪਾਂ ਚਲਾਏ ਵੀ ਨਹੀਂ ਹੈਗੇ, ਤਾਂ ਵੀ ਆਪਣੇ ਮੱਖੀਆਂ ਦੀ ਪ੍ਰੋਬਲਮ ਹੈ ਨਹੀਂ ਗੀ ਇੰਨੀ, ਬਹੁਤ ਘੱਟ ਆ, ਕਿਉਂਕਿ ਆਪਾਂ ਦਵਾਈ ਆ ਨਾ ਨਾਲ ਦੀ ਨਾਲ ਮਾਰਦੇ ਰਹਿੰਦੇ ਹੈਗੇ ਤੇ ਸਮੇਂ ਸਿਰ ਜਦੋਂ ਆਪਾਂ ਕਰਦੇ ਰਹੀਏ ਨਾ ਤਾਂ ਫਿਰ ਜ਼ਿਆਦਾ ਇੰਨੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਕਿ ਬਹੁਤ ਹੀ ਘੱਟ ਹੈਗੀਆਂ ਮੱਖੀਆਂ ਆਪਣੇ ਵੀ, ਤੇ ਚਿਚੜੀਆਂ ਤਾਂ ਹੈ ਹੀ ਨਹੀਂ ਆ ਸਗੋਂ। ਉਹ ਤਾਂ ਚਲੋ ਗਾਵਾਂ ਦੇ ਤਾਂ ਲੱਗਦੀਆਂ ਹੀ ਲੱਗਦੀਆਂ ਨੇ, ਥੋੜ੍ਹੀਆਂ ਮੋਟੀਆਂ ਲੱਗਦੀਆਂ ਜੀ। ਤੇ ਇਹ ਹੈਗੀ ਸੀਗੀ ਆਪਣੀ ਅੱਜ ਦੀ ਵੀਡੀਓ, ਤੇ ਇਹਦੇ ਵਿੱਚ ਪ੍ਰਭ ਨੇ ਤੁਹਾਨੂੰ ਦੱਸਿਆ ਚਿਚੜੀਆਂ ਦੀ ਦਵਾਈ ਵਾਸਤੇ, ਹਨਾ। ਤੇ ਬਾਕੀ ਇਹ ਮੋਸਟਲੀ ਸਾਰੇ ਘਰ ਦੇ ਵਿੱਚ ਹਰੇਕ ਦੀ ਪ੍ਰੋਬਲਮ ਹੁੰਦੀ ਆ, ਜਿਨ੍ਹਾਂ ਦੇ ਵੀ ਘਰੇ ਪਸ਼ੂ ਰੱਖੇ ਹੁੰਦੇ ਆ, ਚਿਚੜੀਆਂ ਦੀ, ਮੱਖੀਆਂ ਦੀ ਤਾਂ ਇੱਕ ਕਾਮਨ ਜੀ ਪ੍ਰੋਬਲਮ ਆਉਂਦੀ ਆਉਂਦੀ ਆ। ਬਟ ਆਪਣੇ ਮੱਝਾਂ ਦੇ ਤਾਂ ਬਹੁਤ ਹੀ ਘੱਟ ਕੇਸ ਹੈਗਾ ਇੱਦਾਂ ਵੀ, ਕੋਈ ਥੋੜ੍ਹਾ ਮੋਟੇ ਹੋਣਗੀਆਂ, ਇੰਨੀਆਂ ਹੈ ਹੀ ਨਹੀਂ ਆ ਮੱਝਾਂ ਦੇ ਤਾਂ ਹੈ ਹੀ ਨਹੀਂ ਆਪਣੇ ਇੱਕ। ਤੇ ਬਟ ਇਹ ਗਾਵਾਂ ਦੇ ਹੈਗੀ ਸੀਗੀ, ਕੱਲ੍ਹ ਪ੍ਰਭ ਨੇ ਲਾਤੀ ਸੀਗੀ ਦਵਾਈ, ਤੇ ਪ੍ਰਭ ਨੇ ਪੂਰਾ ਦੱਸਿਆ ਵੀ ਹੈ ਵੀ ਕਿੰਨੀ ਡੋਜ਼ ਲੈਣੀ ਆ, ਕਿਹੜੀ ਦਵਾਈ ਆਪਾਂ ਯੂਜ਼ ਕਰਦੇ ਆਂਗੇ, ਤੇ ਬਾਕੀ ਇਹਦਾ ਰਿਜ਼ਲਟ ਵੀ ਬਹੁਤ ਵਧੀਆ। ਵੈਸੇ ਆਪਾਂ ਇੰਜੈਕਸ਼ਨ ਹੀ ਲਾਉਣੇ ਹੁੰਦੇ ਆਂਗੇ, ਤੇ ਉਹਦੇ ਬਾਰੇ ਵੀ ਤੁਹਾਨੂੰ ਪ੍ਰਭ ਨੇ ਦੱਸਿਆ ਗਾ। ਤੇ ਬਾਕੀ ਫਿਰ ਵੀ ਕੋਈ ਤੁਹਾਡਾ ਡਾਊਟ ਰਹਿ ਗਿਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ, ਤੇ ਆਪਾਂ ਜਲਦ ਤੋਂ ਜਲਦ ਉਹ ਡਾਊਟ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਬਾਕੀ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਾਲੇ ਤੱਕ ਕਿਸੇ ਨੇ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਬਾਕੀ ਆਪਣਾ ਫੇਸਬੁੱਕ ਤੇ ਵੀ ਪੇਜ ਬਣਿਆ ਹੋਇਆ ਗਗਨ ਦੰਦੀਵਾਲ ਦੇ ਨਾਮ ਤੇ, ਤੇ ਤੁਸੀਂ ਉਹਨੂੰ ਵੀ ਜਾ ਕੇ ਜਲਦੀ ਜਲਦੀ ਫੋਲੋ ਕਰੋ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਬਾਏ ਬਾਏ।